ਗਾਂਹ ਸਮਾਂ ਇਦਾਂ ਦਾ ਆਊਗਾ, ਤੀਰਾਂ ਤਲਵਾਰਾਂ ਤੇਗਾਂ ਦੀ ਜੰਗ ਘਟਣੀ ਹੈ ਤੇ ਕਲਮ ਦੀ ਜੰਗ ਵੱਧ ਜਾਣੀ ਹੈ। ਤੇ ਜਿਹੜੇ ਲੋਕ ਤੀਰਾਂ ਤਲਵਾਰਾਂ ਦੀ ਮਾਰ ਤੋਂ ਦੂਰ ਹੋਣ, ਉਹਨਾਂ ਨੂੰ ਕਲਮ ਨਾ ਮਾਰਿਓ। ਅੱਜ ਸਾਡੇ ਨਾਲ ਉਹੋ ਹੀ ਉਹਨਾਂ ਵਰਤ ਲਿਆ ਵੀ ਇਹਨਾਂ ਨੂੰ ਗੁਰਦੁਆਰੇ ਨਹੀਂ ਢਾਉਣੇ, ਇਹਨਾਂ ਦੇ ਨਾ ਸਰੋਵਰ ਪੂਰਨੇ, ਨਾ ਗ੍ਰੰਥ ਪਾੜਨੇ, ਨਾ ਅਗਨ ਭੇਟ ਕਰਨੇ। ਇਦਾਂ ਦਾ ਪ੍ਰਚਾਰ, ਇਦਾਂ ਦਾ ਮੀਡੀਆ ਚਲਾ ਦਿਓ ਵੀ ਇਹਨਾਂ ਦੇ ਵਿੱਚ ਇੰਨੀ ਨਿਗਟੀ ਨੈਗੇਟਿਵਿਟੀ ਭਰ ਦਿੱਤੀ ਜਾਵੇ ਤੇ ਇਹਨਾਂ ਦੇ ਕੋਲੋਂ ਸੇਵਾ ਖੁੱਸ ਜੇ, ਇਹਨਾਂ ਦੇ ਕੋਲੋਂ ਗੁਰਦੁਆਰੇ ਜਾਣ ਲਈ ਕੋਈ ਤਿਆਰ ਨਾ ਹੋਵੇ, ਇਹਨਾਂ ਦੇ ਬੱਚੇ ਕੀਰਤਨ ਕਥਾ ਤੋਂ ਕੋਹਾਂ ਦੂਰ ਚਲੇ ਜਾਣ। ਤੇ ਇਹਨਾਂ ਦਾ ਬਾਪੂ ਵੀ ਕਹਿ ਗਿਆ ਸੀ, ਆਖਾਂ ਜੀਵਾਂ ਵੀ ਪੁੱਤ ਤੁਸੀਂ ਉਦਣ ਨਹੀਂ ਮਰਨਾ, ਭਾਵੇਂ ਤੁਹਾਡੇ ਟੋਟੇ ਕਰਕੇ ਦਰਿਆ 'ਚ ਪਾ ਦੇਣ, ਭਾਵੇਂ ਤੁਹਾਡੇ ਬੰਦ-ਬੰਦ ਕੱਢ ਦੇਣ, ਪਰ ਜਿੱਦਣ ਬਾਪੂ ਕਹਿੰਦਾ ਤੁਹਾਡੇ ਘਰੋਂ ਸ਼ਬਦ ਚਲੇ ਗਿਆ ਨਾ, ਤੁਹਾਡੇ ਘਰੋਂ ਬੰਦਗੀ ਚਲੇਗੀ, ਤੁਸੀਂ ਉਦਾਂ ਹੀ ਮਰ ਜਾਣਾ। ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ। ਕਹਿੰਦੇ ਉਹ ਮਰੇ ਤੁਰੇ ਫਿਰਦੇ ਜਿਨ੍ਹਾਂ ਦਾ ਨਿਤਨੇਮ ਨਹੀਂ, ਸੇਵਾ ਸਿਮਰਨ ਨਹੀਂ। ਗੁਰੂ ਤਾਂ ਇਹ ਕਹਿ ਰਿਹਾ। ਤੇ ਅੱਜ ਅਗਲੇ ਇਸੇ ਤੇ ਜ਼ੋਰ ਲਾਉਂਦਾ ਵੀ ਕਿਸੇ ਨਾ ਕਿਸੇ ਤਰ੍ਹਾਂ ਖਿੱਚ ਲਓ, ਇਸ ਕੌਮ ਨੂੰ ਦੂਰ ਕਰ ਦਿਓ।